ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਫਿਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ। ਤੇ ਜਿਨ੍ਹਾਂ ਨੇ ਸਾਡਾ ਚੈਨਲ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਜਿਹੜੇ ਨਵੇਂ ਆਏ ਨੇ ਸਾਡੇ ਚੈਨਲ ਤੇ, ਉਹ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਦਾ ਬਟਨ ਆ ਜਿਹੜਾ ਦਬਾ ਦਿਓ, ਤਾਂ ਜੋ ਤੁਸੀਂ ਸਾਡੀਆਂ ਨਵੀਆਂ ਵੀਡੀਓ ਜੋ ਆਉਣ ਵਾਲੀਆਂ ਉਹ ਦੇਖ ਸਕੋ। ਆਪਾਂ ਪਿਛਲੇ ਦਿਨੀ ਬਹੁਤ ਸਾਰੀਆਂ ਵੀਡੀਓ ਪਾਈਆਂ ਸੀਗੀਆਂ ਚਾਦਰਾਂ ਦੇ ਡਿਜ਼ਾਈਨ ਦੀਆਂ, ਦਰੀਆਂ ਦੇ ਡਿਜ਼ਾਈਨ ਦੀਆਂ, ਸਰਾਣਿਆਂ ਦੇ ਡਿਜ਼ਾਈਨ ਦੀਆਂ, ਤੇ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਸਾਨੂੰ। ਬਹੁਤ ਵੀਡੀਓ ਦੇ ਵਿੱਚ ਨਾ ਸਾਨੂੰ ਮੈਸੇਜ ਆਏ ਜੋ ਅਸੀਂ ਪਾਈਆਂ ਸੀ ਵੀ ਇਹ ਸੱਭਿਆਚਾਰ ਜਿਹੜਾ ਅਲੋਪ ਹੁੰਦਾ ਜਾ ਰਿਹਾ, ਇਹ ਸੱਭਿਆਚਾਰ ਨੂੰ ਫਿਰ ਤੋਂ ਲੈ ਕੇ ਆਓ। ਤੇ ਚਲੋ ਆਪਾਂ ਆਪਣੀ ਵੀਡੀਓ ਨੂੰ ਜਾਰੀ ਕਰਦੇ ਹੋਏ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਫੁਲਕਾਰੀ ਟਾਂਕੇ ਦੀ ਹੱਥੀਂ ਕੱਢੀ ਹੋਈ ਚਾਦਰ। ਇਹ ਜਿਹੜੀ ਚਾਦਰ ਆ ਦਸੂਤੀ ਕੇਸਮੈਂਟ ਦੇ ਉੱਪਰ ਆ ਜਿਹੜੀ ਇਹ ਕੱਢੀ ਗਈ ਸੀ, ਤੇ ਜਿਹੜਾ ਇਹਦਾ ਸਾਈਡ ਵਾਲਾ ਬਾਹਰਲਾ ਬਾਕ ਹਨਾ, ਆਪਾਂ ਜਿਹਨੂੰ ਕਿਨਾਰੇ ਬੋਲ ਦਿੰਨੇ ਆ, ਬਾਰਡਰ ਬੋਲ ਦਿੰਨੇ ਆ, ਉਹ ਤੇ ਆਪਾਂ ਜਿਹੜੀ ਇਹ ਵਾਲੀ ਵੇਲ ਛੋਟੇ ਜਿਹੜੇ ਛੋਟੇ ਛੋਟੇ ਫੁਲਕਾਰੀ ਟਾਂਕੇ ਦੇ ਫੁੱਲ ਆ ਉਹ ਬਣਾਏ ਗਏ ਆ। ਪਰੀ ਬੇਟੇ ਨੇੜੇ ਦਿਖਾ ਦਿਓ, ਉਹ ਬਣਾਏ ਗਏ ਆ। ਠੀਕ ਹੈ, ਇਹ ਇਧਰ ਸਿਰਫ ਇਧਰਲੀ ਸਾਈਡ ਤੇ ਦੂਸਰੀ ਸਾਈਡ ਦੋਨੋਂ ਸਾਈਡ ਆ, ਚਾਰੇ ਪਾਸੇ ਨਹੀਂ ਹੈਗੀ ਇਹ ਬੇਲ, ਇਹ ਸਿੰਪਲ ਡਿਜ਼ਾਈਨ ਆ ਹਨਾ। ਤੇ ਜਿਹੜਾ ਇਹਦੇ ਵਿੱਚ ਆ ਇਹ ਫੁਲਕਾਰੀ ਟਾਂਕੇ ਦੇ ਛੋਟੇ ਛੋਟੇ ਜਿਹੜੇ ਫੁੱਲ ਆ ਉਹ ਪਾਏ ਗਏ ਆ। ਜਿਵੇਂ ਆਪਾਂ ਨੂੰ ਪਤਾ ਹਨਾ, ਫੁਲਕਾਰੀ ਟਾਂਕੇ ਦਾ ਰਿਵਾਜ ਆ, ਕਦੇ ਨਹੀਂ ਜਾਂਦਾ ਹੁੰਦਾ। ਸੂਟਾਂ ਤੇ ਵੀ ਬਹੁਤ ਚੱਲਦਾ, ਜੁੱਤੀਆਂ ਤੇ ਵੀ ਚੱਲਦਾ, ਸੂਟਾਂ ਤੇ ਵੀ ਚੱਲਦਾ, ਤੇ ਇਹ ਚਾਦਰਾਂ ਤੇ ਵੀ ਜਿਹੜਾ ਇਹ ਵਾਲਾ ਰਿਵਾਜ ਆ ਚੱਲਦਾ ਵਾ। ਤੇ ਫੁਲਕਾਰੀ ਟਾਂਕੇ ਦੀ ਬਹੁਤ ਹੀ ਸੋਹਣੀ ਕੱਢੀ ਹੋਈ ਚਾਦਰ ਆ, ਤੇ ਇਹਦੇ ਤੇ ਰੰਗ ਸਾਰੇ ਹੀ ਉੱਠੇ ਹੋਏ ਆ, ਕਿਉਂਕਿ ਨੀਚੇ ਜਿਹੜਾ ਇਹਦਾ ਬੇਸ ਆ ਉਹ ਵਾਈਟ ਆ, ਚਿੱਟਾ ਪਿਓਰ ਬਿਲਕੁਲ ਹਨਾ। ਚਿੱਟੇ ਤੇ ਆਪਾਂ ਜਿਹੜਾ ਵੀ ਰੰਗ ਆਪਾਂ ਆਪਾਂ ਕਢਾਈ ਵਗੈਰਾ ਕਰਦੇ ਆ ਹਨਾ, ਉਹ ਉੱਠ ਹੀ ਖੜਦਾ। ਹੁਣ ਜਿਵੇਂ ਇਹ ਚ ਦੇਖੋ ਤੁਸੀਂ, ਗੂੜਾ ਗੁਲਾਬੀ, ਫਿੱਕਾ ਗੁਲਾਬੀ, ਹਰਾ, ਕਾਲਾ, ਪੀਲਾ ਹਨਾ, ਗੂੜਾ ਜਿਹਨੂੰ ਆਪਾਂ ਖੱਟਾ ਰੰਗ ਬੋਲਦੇ ਆ ਉਹ ਵੀ ਰੰਗ ਆ ਹਨਾ। ਤੇ ਕਈ ਤਰ੍ਹਾਂ ਦੇ ਰੰਗ ਆ ਜਿਹੜੇ ਇਹਦੀ ਕਢਾਈ ਲਈ ਆਪਾਂ ਵਰਤੇ ਆ। ਤੇ ਫੁੱਲ ਦੇਖੋ, ਬਹੁਤ ਸੋਹਣਾ ਫੁੱਲ ਬਣਿਆ ਹੋਇਆ ਵਾ। ਬੇਟੇ ਨੇੜੇ ਦਿਖਾ ਦਿਓ ਆ ਕੇ, ਬਹੁਤ ਜ਼ਿਆਦਾ ਸੋਹਣਾ ਫੁੱਲ ਬਣਿਆ ਹੋਇਆ ਵਾ। ਸੇਮ ਇੱਕ ਸਾਰੀ ਜਿਹੜਾ ਟਾਂਕਾ ਇਹ ਪਾਇਆ ਗਿਆ ਵਾ। ਤੇ ਦੇਖੋ ਕਿੰਨਾ ਉੱਠਦਾ ਵਾ ਹਨਾ, ਕਿੰਨੇ ਖਿੰਡਵੇਂ ਖਿੰਡਵੇਂ ਖਿਲੇ ਹੋਏ ਆ ਪੂਰੇ ਫੁੱਲ ਇਹ ਜਿਹੜੇ ਫੁਲਕਾਰੀ ਟਾਂਕੇ ਦੇ ਆ। ਤੇ ਚਾਦਰ ਸਾਨੂੰ ਬਹੁਤ ਸੋਹਣੀ ਲੱਗਦੀ ਆ ਤੇ ਅਸੀਂ ਇਹ ਚਾਦਰ ਜਿਵੇਂ ਆਪਾਂ ਇਹਦੇ ਨਾਲ ਦੇ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਆ ਜਿਹੜੇ ਤਿਆਰ ਕੀਤੇ ਆ। ਜੇਕਰ ਤੁਸੀਂ ਵੀ ਇਦਾਂ ਦੇ ਡਿਜ਼ਾਈਨ ਆ ਜਿਹੜੇ ਬਣਵਾਉਣਾ ਚਾਹੁੰਦੇ ਹੋ ਚਾਦਰਾਂ ਦੇ ਉੱਪਰ, ਸਰਾਣਿਆਂ ਦੇ ਉੱਪਰ ਜਾਂ ਝੋਲਿਆਂ ਦੇ ਉੱਪਰ, ਤਾਂ ਤੁਸੀਂ ਸਾਡੇ ਜੋ ਡਿਸਕ੍ਰਿਪਸ਼ਨ 'ਚ ਆਪਾਂ ਨੰਬਰ ਦੇਵਾਂਗੇ, ਤੁਸੀਂ ਉਹ ਨੰਬਰ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ ਜਾਂ ਤੁਸੀਂ ਆਪਣਾ ਵੀ ਡਿਜ਼ਾਈਨ ਆ ਜਿਹੜਾ ਸਾਨੂੰ ਦੇ ਸਕਦੇ ਹੋ ਕਿ ਅਸੀਂ ਆਹ ਵਾਲਾ ਡਿਜ਼ਾਈਨ ਆ ਜਿਹੜਾ ਚਾਦਰਾਂ ਦੇ ਉੱਪਰ ਬਣਵਾਉਣਾ ਚਾਹੁੰਦੇ ਆ, ਅਸੀਂ ਤੁਹਾਨੂੰ ਉਹ ਡਿਜ਼ਾਈਨ ਆ ਜਿਹੜਾ ਤਿਆਰ ਕਰਕੇ ਦੇਵਾਂਗੇ। ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਵਾ? ਸਾਡੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਣਾ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਧੰਨਵਾਦ।